ਹਾਂ ਜੀ ਸੱਜਣ ਪਿਆਰਿਓ, ਅੱਜ ਹੈਗਾ ਐਤਵਾਰ ਤੇ ਆਪਾਂ ਕਰਨਾ ਬੱਚਿਆਂ ਨਾਲ ਢੇਰ ਸਾਰਾ ਪਿਆਰ। ਉਹਨਾਂ ਲਈ ਬਣਾਉਣੀ ਆਪਾਂ ਪਨੀਰ ਦੀ ਭੁਰਜੀ, ਨਾਲ ਬ੍ਰੈਡ, ਦੇਸੀ ਘਿਓ ਤੇ ਮੱਖਣ ਪਾ ਕੇ। ਵੱਡੇ ਤਵੇ ਤੇ ਤੁਸੀਂ ਇੱਕ ਛੋਟੀ ਕੜਛੀ ਪਾ ਲਓ ਦੇਸੀ ਘਿਓ ਦੀ, ਨਾਲ ਹੀ ਕਰ ਦਿਓ ਤੁਸੀਂ ਆਪਣੇ ਚੌਪ ਕੀਤੇ ਹੋਏ ਪਿਆਜ਼ ਐਡ। ਪਿਆਜ਼ਾਂ ਨੂੰ ਸਿਰਫ ਹਲਕਾ ਜਿਹਾ ਪਿੰਕ ਹੀ ਕਰਨਾ ਮਿੱਤਰ ਪਿਆਰਿਓ। ਨਾਲ ਹੀ ਪਾਓ ਤੁਸੀਂ ਲੂਣ, ਦੇਗੀ ਮਿਰਚ, ਥੋੜ੍ਹਾ ਜਿਹਾ ਗਰਮ ਮਸਾਲਾ, ਇੱਕ ਚਮਚਾ ਧਨੀਆ ਪਾਊਡਰ ਦਾ, ਤੇ ਥੋੜ੍ਹਾ ਜਿਹਾ ਤੁਸੀਂ ਦੋ ਚਾਰ ਮਿੰਟ ਸੋਤੇ ਕਰਕੇ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਮਿੱਤਰ ਪਿਆਰਿਓ ਫਿਰ ਦੋ ਚਾਰ ਮਿੰਟ ਸੋਤੇ ਕਰੋ ਤਾਂ ਕਿ ਤੁਹਾਡਾ ਮਸਾਲੇ ਨਾਲ ਜਲ ਨਾ ਜਾਣ, ਨਾਲ ਲੱਗ ਨਾ ਜਾਣ। ਤੇ ਨਾਲ ਦੀ ਨਾਲ ਹੀ ਤੁਸੀਂ ਇਹਦੇ ਵਿੱਚ ਐਡ ਕਰੋ ਟਮੈਟੋ ਜਿਹੜੇ ਆਪਾਂ ਚੌਪ ਕੀਤੇ ਸੀ, ਨਾਲ ਹੀ ਕਰੋ ਗ੍ਰੀਨ ਚਿੱਲੀ ਚੌਪ ਕਰਕੇ ਐਡ ਤੇ ਲੱਛਾ ਅਦਰਕ ਸੱਜਣ ਪਿਆਰਿਓ। ਤੇ ਦੋ ਚਾਰ ਮਿੰਟ ਲਈ ਫਿਰ ਇਹਨੂੰ ਸੋਤੇ ਕਰੋ ਹਲਕਾ ਜਿਹਾ ਪਾਣੀ ਪਾ ਕੇ ਤੇ ਢੱਕ ਕੇ ਦੋ ਕੁ ਮਿੰਟ ਲਈ ਪਕਾ ਦਿਓ ਤਾਂ ਕਿ ਤੁਹਾਡੇ ਸਾਰੇ ਟਮਾਟੋ ਸੋਫਟ ਹੋ ਜਾਣ। ਜਦੋਂ ਤੁਸੀਂ ਢੱਕਣ ਚੁੱਕਣਾ ਤੇ ਵਿੱਚ ਤੁਸੀਂ ਹੱਥ ਨਾਲ ਹੀ ਕ੍ਰਸ਼ ਕਰਕੇ ਪਨੀਰ ਐਡ ਕਰ ਦੇਣਾ ਸੋਹਣਿਓ। ਤੇ ਬਾਅਦ ਦੇ ਵਿੱਚੋਂ ਲਗਾਤਾਰ ਇਹਨੂੰ ਸੋਤੇ ਕਰਦੇ ਪੂਰੇ ਪਨੀਰ ਨੂੰ ਚਮਟੇ ਦੀ ਮਦਦ ਮੈਸ਼ ਕਰਕੇ ਮਿਕਸ ਕਰ ਲੈਣਾ। ਇੱਕ ਪਾਉਣਾ ਚਮਚਾ ਮੱਖਣ ਦਾ ਤੇ ਪਾਉਣੀ ਕਸੂਰੀ ਮੇਥੀ। ਕਿਆ ਬਾਤ ਹੈ, ਕਸੂਰੀ ਮੇਥੀ ਕਿੰਨੀ ਫੱਬ ਰਹੀ ਹੈ, ਬਹੁਤ ਹੀ ਸੋਹਣੀ ਲੱਗ ਰਹੀ ਹੈ। ਡਿਸ਼ ਬਣ ਕੇ ਤੁਹਾਡੀ ਬਿਲਕੁਲ ਰੈਡੀ ਹੋ ਚੁੱਕੀ ਸੋਹਣਿਓ, Paneer Bhurji ਰੈਡੀ ਹੈ। ਇਹਨੂੰ ਤੁਸੀਂ ਇੱਕ ਬਾਊਲ 'ਚ ਕੱਢ ਲਓ ਤੇ ਸੇਮ ਹੀ ਤਵੇ 'ਤੇ ਤੁਸੀਂ ਪਾਓ ਇੱਕ ਚਮਚਾ ਦੇਸੀ ਘਿਓ ਦਾ ਤੇ ਚਾਰ ਕਰ ਦਿਓ ਬ੍ਰੈਡ ਨੂੰ ਐਡ। ਦੂਸਰੇ ਪਾਸੇ ਥੋੜ੍ਹਾ ਮੱਖਣ ਲਾ ਦਿਓ, ਇਹ ਮੈਨੂੰ ਥੋੜ੍ਹਾ ਆਪਸ਼ਨ ਲੱਗਾ, ਲਾ ਲਿਆ। ਤੇ ਚੰਗੀ ਤਰ੍ਹਾਂ ਕਰ ਲਓ ਕਰੰਚ ਤੇ Paneer Bhurji 'ਤੇ ਪਾਓ ਕਾਲੀ ਮਿਰਚ, ਇੱਕ ਬਣਾਓ ਤੁਸੀਂ ਵਧੀਆ ਜਿਹੀ ਬਾਈਟ ਤੇ ਖਾਓ ਪੀਓ ਤੇ ਨਜ਼ਾਰੇ ਲਓ ਸੋਹਣਿਓ। ਤੇ ਭਰਾ ਦੇ ਪੇਜ ਨੂੰ ਕਰੋ ਲਾਈਕ। ਬਹੁਤ ਬਹੁਤ ਧੰਨਵਾਦ।